ਜਿਵੇਂ 18 ਦਾ ਸੈੱਟ ਹੈਗਾ ਤਾਂ 18 ਦੇ ਵਿੱਚ weight ਲਗਭਗ ਪਊਗਾ ਇਹਦਾ 8 ਕੁਇੰਟਲ ਲਗਭਗ weight ਹੈਗਾ ਇਹਦਾ।
ਠੀਕ ਹੈ। ਠੀਕ ਹੈ।
ਹਾਂਜੀ,
ਤੇ ਰੇਟ ਵਗੈਰਾ ਦੀ ਇਹਦੀ ਗੱਲ ਕਰੀਏ ਬਿਨਾ ਹਾਈਡ੍ਰੋਲਿਕ ਜੈਕ ਤੋਂ?
ਬਿਨਾ ਹਾਈਡ੍ਰੋਲਿਕ ਜੈਕ ਤੋਂ ਇਹਦਾ ਜਿਹੜਾ ਰੇਟ ਹੈਗਾ ਲਗਭਗ ਤੁਹਾਨੂੰ।
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨੈਸ਼ਨਲ ਐਗਰੀਕਲਚਰ ਵਰਕਸ ਸੰਗਰੀਆ, ਇਹ ਰੋਡ ਹੈਗੀ ਆ ਜੀ ਟਿੱਬੀ ਵਾਲੀ, ਤੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਸਾਡੇ ਵੀਰ ਹੋਣਾ ਦੀ ਵਰਕਸ਼ਾਪ ਆ। ਬਾਈ ਰਜਿੰਦਰ ਨਾਲ ਆ। ਹੋਰ ਬਾਈ ਜੀ ਕੀ ਹਾਲ ਆ?
ਠੀਕ ਬਾਈ ਜੀ, ਵਧੀਆ।
ਹਾਂਜੀ ਮਿੱਤਰੋ, ਕੀ ਹਾਲ ਆ? ਤੇ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨੈਸ਼ਨਲ ਐਗਰੀ ਵਰਕ ਸੰਗਰੀਆ, ਟਿੱਬੀ ਵਾਲੀ ਇਹ ਰੋਡ ਵੱਜਦੀ ਹੈ ਜੀ, ਤੇ ਬਾਈ ਵਰਗਿਆਂ ਦੀ ਵਰਕਸ਼ਾਪ ਹੈਗੀ, ਨੈਸ਼ਨਲ ਨਾਮ ਤੋਂ ਇਹਨਾਂ ਦੀ ਫਰਮ ਆ, ਤੇ ਹਰੇਕ ਤਰ੍ਹਾਂ ਦੇ ਐਗਰੀਕਲਚਰ ਇੰਪਲੀਮੈਂਟ ਇਹ ਬਾਈ ਵਰਗੇ ਬਣਾਉਂਦੇ ਹੈਗੇ। ਤੇ ਇਸ ਵਕਤ ਸਾਡੇ ਨਾਲ ਮੌਜੂਦ ਆ ਬਾਈ ਰਜਿੰਦਰ। ਕੀ ਹਾਲ ਆ ਬਾਈ ਜੀ?
ਵਧੀਆ ਬਾਈ ਜੀ, ਵਧੀਆ ਵਧੀਆ, ਆਪਣੇ ਦੱਸੋ।
ਹੋਰ ਠੀਕ ਹੋ? ਵਧੀਆ ਬਾਈ। ਤੇ ਬਾਈ ਜੀ ਇੰਪਲੀਮੈਂਟ ਆਪਾਂ ਹਰੇਕ ਤਰ੍ਹਾਂ ਦੇ ਬਣਾਉਣੇ ਆਗੇ?
ਹਾਂ, ਇੰਪਲੀਮੈਂਟ ਸਾਰੇ ਹੀ ਬਣਦੇ ਹੈਗੇ ਆਪਣੇ, ਸਾਰੇ ਇੰਪਲੀਮੈਂਟ ਬਣਦੇ ਆ, ਕਲਟੀਵੇਟਰ ਤੋਂ ਤੇ ਪਲਾਊ ਮਸ਼ੀਨਾਂ, ਸੀਡ ਡਰਿਲ, ਬਿਜਾਈ ਵਾਲੀ ਮਸ਼ੀਨਾਂ ਜਿਹੜੀਆਂ ਹੈਗੀਆਂ, ਸਾਰੇ ਪ੍ਰਕਾਰ ਦੇ ਇੰਪਲੀਮੈਂਟ ਬਣਦੇ ਹੈਗੇ ਆ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਬਾਈ ਸਾਨੂੰ ਦੱਸੋਗੇ ਵਾਰੀ ਸਿਰ?
ਹਾਂਜੀ ਹਾਂਜੀ, ਜ਼ਰੂਰ। ਸਭ ਤੋਂ ਪਹਿਲਾਂ ਤਵੀਆਂ ਤੇ ਹੀ ਆ ਜਾਓ।
ਠੀਕ ਹੈ।
ਇਹ ਤਵੀਆਂ ਆਪਣੇ ਡਿਸਕ ਹੈਰੋ ਕੀਸੜ ਤਵੀਆਂ ਕਹਿੰਦੇ ਨੇ ਜਿਹਨੂੰ ਆਪਾਂ, ਤੇ ਇਹ 18 ਦਾ ਸੈੱਟ ਹੈ, 18 ਤਵੀਆਂ ਹੈਗੀਆਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਤੇ ਇਹ ਫਰੇਮ ਜਿਹੜਾ ਹੈਗਾ ਪੈਪ ਦਾ ਫਰੇਮ ਹੈਗਾ, ਵਧੀਆ ISI frame ਹੋਊਗਾ, ਮਤਲਬ ISI ਪੈਪ ਜਿਹੜੀ ਹੁੰਦੀ ਥੋੜੀ ਹੈਵੀ ਪੈਪ ਲੱਗੀ ਵੀ ਹੈ।
ਠੀਕ ਹੈ। ਠੀਕ ਹੈ।
ਔਰ ਤਵੇ ਜਿਹੜੇ ਲੱਗੇ ਹੋਏ ਇਹਦੇ ਕੋਸਕੋ ਇੰਗਲੈਂਡ ਦਾ ਤਵਾ ਹੈਗਾ, ਮੋਹਰ ਵੀ ਸਟੰਪ ਲੱਗੀ ਵੀ ਮਿਲੂਗੀ ਤੁਹਾਨੂੰ। ਆਹ ਸਟੰਪ ਦਿਖਾਓ, ਆਹ ਦੇਖੋ ਜੀ ਇੱਧਰ, ਆਹ ਦੇਖੋ,
ਕੋਸਕੋ ਇੰਗਲੈਂਡ।
ਹਾਂ ਕੋਸਕੋ ਇੰਗਲੈਂਡ ਦਾ ਤਵਾ ਹੈਗਾ, ਵਧੀਆ ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਬੋਰਨ ਸਟੀਲ ਦਾ ਹੁੰਦਾ ਇਹ।
ਠੀਕ। ਠੀਕ ਹੈ ਬਾਈ। ਵੀ ਕੁਆਲਿਟੀ ਆਪਾਂ ਫੁੱਲ ਹੈਵੀ ਉਹ ਕਰ।
ਇਹਦੀ ਹਾਂ ਵਧੀਆ ਵਧੀਆ ਫੁੱਲ ਕੁਆਲਿਟੀ ਦੇ, ਮਤਲਬ ਕਸਾਈ ਘੱਟ ਹੁੰਦੀ ਹੈ, ਥੋੜੇ ਘਸਦੇ ਘੱਟ ਹੈਗੇ ਆ ਤੇ ਚੱਲਣ 'ਚ ਵਧੀਆ ਚੱਲਦੇ, ਧਾਰ ਧੂਰ ਵਧੀਆ ਬਣੀ ਜਾਂਦੀ ਹੈ ਇਹਦੀ।
ਠੀਕ ਹੈ। ਠੀਕ ਹੈ। ਤੇ ਬਾਕੀ ਆ ਆਪਾਂ ਦੇਖ ਸਕਦੇ ਆ ਪਿੰਨਾਂ ਵਗੈਰਾ ਗਰੀਸ ਵਾਲੀਆਂ ਉੱਪਰ ਕਰਕੇ ਬਾਹਰ ਕੱਢੀਆਂ ਵੀਆਂ।
ਹਾਂ, ਪਿੰਨਾਂ ਵਗੈਰਾ ਗਰੀਸ ਵਾਲੇ ਪਿੰਨਾਂ ਉੱਪਰੋਂ ਗਰੀਸ ਕਰ ਸਕਦੇ ਹਾਂ ਆਪਾਂ।
ਠੀਕ ਹੈ।
ਕੱਲ ਨੂੰ ਇਹਨੂੰ ਹਾਈਡ੍ਰੋਲਿਕ ਵਾਲਾ ਜੈਕ ਵਗੈਰਾ ਲਾਉਣਾ ਹੈ ਤਾਂ ਇੱਥੇ ਜੈਕ ਵੀ ਲੱਗ ਜੂਗਾ ਇਹਦੇ ਵਿੱਚ। ਜੇ ਆਪਾਂ ਹਾਈਡ੍ਰੋਲਿਕ ਇਹਨੂੰ ਹਾਈਡ੍ਰੋਲਿਕ 'ਚ ਬਣਾਉਣੀ ਹੈ, ਹਾਂ ਹਾਈਡ੍ਰੋਲਿਕ ਵੀ ਆਪਾਂ ਬਣਾ ਸਕਦੇ ਹਾਂ, ਬਸ ਕੱਲਾ ਜੈਕ ਲਾਉਣਾ ਹੈ, ਹਾਈਡ੍ਰੋਲਿਕ ਤਿਆਰ।
ਠੀਕ ਹੈ ਵੀ ਆਪਾਂ ਵੀ ਕੱਲਾ ਜੈਕ ਲੱਗੂਗਾ।
ਜੇ ਆਪਾਂ ਸਿੰਪਲ ਇਹਨੂੰ ਰੱਖਣਾ ਹੈਗਾ ਸਿੱਧਾ, ਤਾਂ ਸਿੰਪਲ ਇਹਦੇ ਵਿੱਚ ਸਿੱਧਾ ਹੀ ਸਿਸਟਮ ਹੈਗਾ ਹੀ ਇਹਦਾ ਰੈਡੀ।
ਯਾਰ ਆਹ ਜੁਗਾੜ ਤਾਂ ਮੈਂ ਪਹਿਲੀ ਵਾਰੀ ਦੇਖਿਆ ਵੀ ਜਿਵੇਂ ਆਪਾਂ ਹੈਰੋਂ ਖਰੀਦਦੇ ਆ ਹਨਾ ਇਹ, ਤੇ ਨਾਲ ਵੀ ਤਿਆਰ ਆ ਕੰਮ, ਬੰਦਾ ਘਰੇ ਆਪਦਾ ਜੈਕ ਲੈ ਕੇ ਲਾ ਸਕਦਾਗਾ।
ਹਾਂ, ਘਰੇ ਬਸ ਲਾਓ, ਹਾਈਡ੍ਰੋਲਿਕ ਤਿਆਰ ਇਹਦਾ।
ਠੀਕ ਆ। ਤੇ ਬਈ ਇਹ ਆਪਾਂ ਜੇ ਮੰਨ ਕੇ ਚੱਲੋ ਜੈਕ ਕਿਸੇ ਨੇ ਲਵਾਉਣਾ ਹੋਵੇ, ਆਪਾਂ ਨਾਲ ਵੀ ਲਾ ਕੇ ਦੇ ਦਿੰਨੇ ਆ?
ਹਾਂਜੀ ਹਾਂ, ਨਾਲ ਵੀ ਲੱਗ ਜਾਊਗਾ।
ਠੀਕ ਹੈ।
ਹਾਂ,
ਤੇ weight ਦੀ ਗੱਲ ਕਰੀਏ, ਕਿੰਨਾ weight ਹੋਊਗਾ ਇਹਦੇ 'ਚ?
weight ਇਹਦੇ ਵਿੱਚ ਜਿਵੇਂ 18 ਦਾ ਸੈੱਟ ਹੈਗਾ ਤਾਂ 18 ਦੇ ਵਿੱਚ weight ਲਗਭਗ ਪਊਗਾ ਇਹਦਾ 8 ਕੁਇੰਟਲ ਲਗਭਗ weight ਹੈਗਾ ਇਹਦਾ।
ਠੀਕ ਹੈ। ਠੀਕ ਹੈ। ਤੇ ਰੇਟ ਵਗੈਰਾ ਦੀ ਇਹਦੀ ਗੱਲ ਕਰੀਏ ਬਿਨਾ ਹਾਈਡ੍ਰੋਲਿਕ ਜੈਕ ਤੋਂ?
ਬਿਨਾ ਹਾਈਡ੍ਰੋਲਿਕ ਜੈਕ ਤੋਂ ਇਹਦਾ ਜਿਹੜਾ ਰੇਟ ਹੈਗਾ ਲਗਭਗ ਤੁਹਾਨੂੰ 95,000 ਰੁਪਏ ਪਊਗਾ, 95 95,000 ਰੁਪਏ।
ਠੀਕ ਹੈ। ਤੇ ਹਾਈਡ੍ਰੋਲਿਕ ਜੈਕ ਦੇ ਸਮੇਤ?
ਕੋਈ 20,000 ਰੁਪਏ ਐਕਸਟਰਾ ਹੋ ਜਾਊਗਾ ਹੋਰ।
ਠੀਕ ਹੈ, ਵੀ ਇੱਕ 15 ਕੁ ਦੀਆਂ ਪੈਣਗੀਆਂ।
ਹਾਂ।
ਠੀਕ ਹੈ। ਤੇ ਮਿੱਤਰੋ, ਇਹ ਰੇਟ ਹੈਗੇ ਅੱਜ 21 ਦਸੰਬਰ 2024 ਦੇ। ਕੱਲ ਨੂੰ ਰੇਟ ਬਈ ਘਟ ਵੀ ਸਕਦਾ ਤੇ ਰੇਟ ਵੱਧ ਵੀ ਸਕਦਾਗਾ।
ਹਾਂ
ਇਹ ਅੱਜ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਲਓ ਇਹ ਰੇਟ।
ਹਾਂ, ਕਈ ਕਈ ਵਾਰ ਕੀ ਹੁੰਦਾ ਨਾ, ਵੀਡੀਓ ਦੇਖ ਕੇ ਬਾਈ ਕਹਿੰਦੇ ਕਿ ਤੁਸੀਂ ਉਦੋਂ ਰੇਟ ਉਹ ਕਿਹਾ ਸੀਗਾ, ਹਨਾ, ਤਾਂ ਹੁਣ ਮਤਲਬ ਰੇਟ ਇਹ ਮਤਲਬ ਵੱਧਦੇ ਘਟਦੇ ਰਹਿੰਦੇ ਆ ਰੇਟਾਂ ਦਾ ਤੁਹਾਨੂੰ ਪਤਾ ਹੀ ਹੈ, ਲੋਹੇ ਦਾ ਘਟ ਗਏ ਵੱਧ ਗਏ ਰੇਟ, ਬਾਕੀ ਸੀਜ਼ਨ ਦੇ ਮੁਤਾਬਿਕ ਵੀ ਹੋ ਜਾਂਦਾ ਕਿ ਵੱਧ ਜਾਂਦੇ ਹੈਗੇ ਆ, ਹਨਾ, ਤੇ ਉਹ ਚੀਜ਼ਾਂ ਹੁੰਦੀਆਂ।
ਠੀਕ ਹੈ। ਹਾਂ, ਲੋਹੇ ਦਾ ਵਾਧਾ ਘਟਦਾ। ਹਾਂ ਹਾਂ, ਵੀ ਜਿਵੇਂ ਹੁਣ ਮੰਨ ਕੇ ਚੱਲੋ ਇਹ ਤਵੀਆਂ ਅੱਜ ਆਪਾਂ 95,000 ਦੀਆਂ ਦੇਈ ਜਾਂਦੇ, ਲੱਖ ਦੀਆਂ ਹੋ ਸਕਦੀਆਂ, 90 ਦੀਆਂ ਵੀ ਰਹਿ ਸਕਦੀਆਂ, ਲੋਹੇ ਤੇ ਡਿਪੈਂਡ।
ਹਾਂ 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 ਹਾਂ, ਸਹੀ ਹੈ।
ਤੇ ਬਾਈ ਹਿੱਸਾ ਵਗੈਰਾ ਇਹਦੇ ਲਗਾ ਕੇ ਦਿਓਗੇ?
ਹਿੱਸਾ ਇਹ 'ਚ ਲਗਾ ਕੇ ਦਵਾਂਗੇ, ਟਾਇਰ ਹਿੱਸਾ ਜਿਹੜਾ ਲੱਗਿਆ ਹੋਇਆ ਹੋਊਗਾ, ਇਨਬਿਲਡ ਦਵਾਂਗੇ ਤੁਹਾਨੂੰ।
ਠੀਕ ਹੈ। ਠੀਕ ਹੈ, ਵੀ 95,000 ਚ ਕੰਪਲੀਟ ਦੇਵਾਂਗੇ।
ਹਾਂ, ਵਧੀਆ ਕੰਪਲੀਟ।
ਠੀਕ ਹੈ ਮਿੱਤਰੋ, ਤੇ ਬਾਕੀ ਆ ਵੇਖੋ ਡਬਲ ਨਟ ਵਗੈਰਾ ਦਿੱਤੇ ਹੈਗੇ। ਤੇ ਇੱਕ ਬਾਈ ਹੋਰ ਸਵਾਲ ਸੀ, ਜਿਵੇਂ ਹੁਣ ਕਈ ਕਹਿੰਦੇ ਆ ਵੀ ਤਵੇ ਇਹ ਆਪਾਂ ਵੀ ਅਗਲੇ ਵੀ ਪਲੇਨ ਪਵਾਉਣੇ ਹੋਣ ਪੈ ਜਾਣਗੇ?
ਹਾਂ, ਤਵੇ ਆਪਦੀ ਮਰਜ਼ੀ ਨਾਲ ਕੋਈ ਮਰਜ਼ੀ ਪਵਾ ਲਓ, ਜੇ ਪਲੇਨ ਪਾਉਣੇ ਆ ਤਾਂ ਅਗਲੇ ਪਲੇਨ ਪਵਾ ਲਓ, ਰੇਟ ਦਾ ਕੋਈ ਫਰਕ ਨਹੀਂ ਹੈ।
ਠੀਕ ਹੈ, ਰੇਟ ਦਾ ਕੋਈ ਫਰਕ?
ਬਾਕੀ ਜਿਹੜੇ ਕੱਟ ਵਾਲੇ ਹੈਗੇ ਆ ਉਹ ਥੋੜੇ ਵੱਧ ਲੱਗਦੇ ਹੈਗੇ ਆ, ਕੱਟ ਵਾਲੇ ਦਾ ਮਤਲਬ ਫਾਇਦਾ ਹੈਗਾ।
ਠੀਕ ਹੈ। ਠੀਕ ਹੈ, ਵੀ ਤੁਹਾਨੂੰ ਇਹ ਆਪਸ਼ਨ ਵੀ ਹੈਗਾ ਵੀ ਤੁਸੀਂ ਆਪਦੇ ਹਿਸਾਬ ਨਾਲ ਕਸਟਮਾਈਜ਼ ਕਰਾ ਸਕਦੇ ਹੋ। ਤੇ ਬਾਕੀ ਇੱਕ ਹੋਰ ਮੈਂ ਚੀਜ਼ ਦੱਸ ਦਿਆਂ ਵੀ ਇੱਥੇ ਆਪਣੇ CNC machine ਲੱਗੀ ਆ ਕਟਿੰਗ ਵਾਲੀ, ਤੇ ਉਹਦੇ ਨਾਲ ਆਪਾਂ ਵੀ ਜੇ ਕਿਤੇ ਵੀ ਕੁਝ ਡਿਜ਼ਾਈਨ ਵਗੈਰਾ ਬਣਾਉਣਾ ਉਹ ਵੀ ਬਾਈ ਵਰਗੇ ਬਣਾ।
ਹਾਂ।